ਸਤਿ ਸ੍ਰੀ ਅਕਾਲ ਦੋਸਤੋ, ਆਈ ਕੰਟੈਕਟ ਬਣਾ ਲਈਏ ਪਹਿਲਾਂ। ਅੱਜ ਜਿਹੜਾ ਕਿ ਕੱਲ ਰਾਤ ਨੂੰ ਕਿਹਾ ਸੀ ਕਿ ਸੋਲਾਂ ਸੌ ਕਰੋੜ ਜਾਂ ਪੀਐਮ ਦੇ ਫੰਡ ਬਾਰੇ ਗੱਲ ਕਰਾਂਗੇ, ਉਹਦੇ ਤੇ ਫੈਕਟਸ, ਫਿਗਰਸ ਜਾਂ ਕਿ ਕਿਵੇਂ ਵੰਡ ਹੋਣੀ ਚਾਹੀਦੀ ਆ ਜਾਂ ਕੀ ਚਾਹੀਦਾ ਸੀ ਸਾਨੂੰ, ਉਹ ਸਾਰੀਆਂ ਚੀਜ਼ਾਂ ਐਕਸਪਲੇਨ ਕਰਦੇ ਆ, ਕੋਸ਼ਿਸ਼ ਕਰਦੇ ਆ ਕਿ ਸੋਲਾਂ ਸੌ ਕਰੋੜ ਰੁਪਈਆ ਆਲਮੋਸਟ ਜੇ ਆਪਾਂ ਲੱਖ ਰੁਪਈਆ ਕਿੱਲੇ ਦਾ ਵੀ ਵੰਡ ਕੇ ਚੱਲੀਏ ਤੇ ਇੱਕ ਲੱਖ ਸੱਠ ਹਜ਼ਾਰ ਏਕੜ ਜਾਂ ਕਿੱਲਾ ਇੱਕ ਇੱਕ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾ ਸਕਦਾ, ਤੇ ਜੇ ਪੰਜਾਹ ਹਜ਼ਾਰ ਦੇ ਹਿਸਾਬ ਨਾਲ ਕਰੀਏ ਤੇ ਤਿੰਨ ਲੱਖ ਵੀਹ ਹਜ਼ਾਰ ਏਕੜ ਜਾਂ ਕਿੱਲਾ ਜਿਹੜਾ ਵਾ ਉਹ ਪੰਜਾਹ ਪੰਜਾਹ ਹਜ਼ਾਰ ਰੁਪਈਆ ਮੁਆਵਜ਼ਾ ਦਿੱਤਾ ਜਾ ਸਕਦਾ। ਜਿਹੜੀ ਐਕਸਪੈਕਟੇਸ਼ਨ ਸੀਗੀ ਪੰਜਾਬ ਦੇ ਪੋਲੀਟੀਸ਼ੀਅਨਸ ਦੀ ਜਾਂ ਪੰਜਾਬ ਦੇ ਲੋਕਾਂ ਦੀ ਆਸ ਜਿਹੜੀ ਸੀਗੀ, ਉਹ ਸੀਗੀ ਵੀਹ ਹਜ਼ਾਰ ਕਰੋੜ ਦੀ, ਕਿ ਵੀਹ ਹਜ਼ਾਰ ਕਰੋੜ ਰੁਪਈਆ ਚਾਹੀਦਾ। ਪਰ ਦਸ ਹਜ਼ਾਰ ਕਰੋੜ ਰੁਪਈਏ ਦੀਆਂ ਕਿਆਸ ਰਾਈਆਂ ਲੱਗ ਰਹੀਆਂ ਸੀ ਸਾਰੇ ਪੋਲੀਟੀਕਲ ਬੰਦਿਆਂ ਵੱਲੋਂ, ਅਫਸਰਾਂ ਵੱਲੋਂ, ਕਿ ਇੰਨਾ ਕੁ ਸ਼ਾਇਦ ਦੋ ਹਜ਼ਾਰ ਸਤਾਈ ਨੂੰ ਵੇਖਦਿਆਂ ਹੋਇਆਂ ਮੋਦੀ ਸਾਹਿਬ ਜਾਂ ਪ੍ਰਾਈਮ ਮਿਨਿਸਟਰ ਸਾਡੇ ਜਾਂ ਬੀਜੇਪੀ ਦਊਗੀ। ਪਰ ਚਲੋ ਫਿਰ ਵੀ ਸੋਲਾਂ ਸੌ ਕਰੋੜ ਵੀ ਮੈਂ ਮੰਨਦਾ ਕਿ ਜੇ ਦਿੱਤਾ ਆ ਤੇ ਉਹਨਾਂ ਨੇ ਇੱਕ ਪੰਜਾਬ ਲਈ ਹਮਦਰਦੀ ਜ਼ਰੂਰ ਵਿਖਾਈ ਆ। ਕਾਰਨ ਕੀ ਕਿ ਜਿਹੜੀ ਦਸ ਹਜ਼ਾਰ ਕਰੋੜ ਦੀ ਐਕਸਪੈਕਟੇਸ਼ਨਸ ਸੀ, ਜਿਹੜੀਆਂ ਸਰਕਾਰਾਂ ਨੇ ਨਾ ਜਾਂ ਆਫੀਸਰਸ ਨੇ, ਉਹ ਚੱਲਦੇ ਨੇ ਫਿਗਰਸ ਦੇ ਉੱਤੇ। ਜਿਹੜੀ disaster management fund, disaster relief fund ਹੁੰਦਾ ਨਾ ਜੀ, ਉਹ ਸੈਂਟਰ ਵੱਲੋਂ ਸਰਕਾਰਾਂ ਨੂੰ ਦਿੱਤਾ ਜਾਂਦਾ ਆ ਤੇ ਹੋਰ ਉਹ ਹਰ ਸਾਲ ਦੇ ਸਾਲ ਆਉਂਦਾ ਰਹਿੰਦਾ ਆ। ਜਿੰਨਾ ਵਰਤਿਆ ਜਾਂਦਾ ਠੀਕ ਹੈ, ਜਿਹੜਾ ਨਹੀਂ ਵਰਤਿਆ ਜਾਂਦਾ ਉਹ ਜਮ੍ਹਾਂ ਪਿਆ ਰਹਿੰਦਾ ਵਾ ਖਾਤਿਆਂ ਦੇ ਵਿੱਚ। And that fund can be disbursed by D Cs, ਜਾਂ ਇਹ ਕਹਿ ਲਈਏ ਕਿ ਜਿਹੜੇ ਯੂਨੀਅਨ ਦੇ EMPLOYEES ਨੇ ਜਾਂ ਯੂਨੀਅਨ ਦੇ ਆਫੀਸਰਸ ਨੇ, ਉਹਨਾਂ ਦੇ ਥਰੂ, ਜ਼ਿਲ੍ਹੇ ਦੇ ਮਾਲਕਾਂ ਦੇ ਥਰੂ, ਜ਼ਿਲ੍ਹੇ ਦੇ ਹੈੱਡਸ ਦੇ ਥਰੂ ਜਿਹੜਾ ਉਹ ਵਰਤਾਇਆ ਜਾਂਦਾ। ਉਹਨਾਂ ਨੇ ਪਹਿਲਾਂ ਸਾਰਾ ਡਾਟਾ ਕਲੈਕਟ ਕੀਤਾ ਕਿ ਪੰਜਾਬ ਨੂੰ ਲੋੜ ਕਿੰਨੇ ਦੀ ਆ। ਵੇਖੋ, ਪੰਜਾਬ ਦੋ ਲੱਖ ਕਰੋੜ ਦੀ ਫਸਲ ਦਿੰਦਾ ਆ ਆਏ ਵਾਰ ਦੇਸ਼ ਦੇ ਅਨਾਜ ਭੰਡਾਰ ਦੇ ਵਿੱਚ। ਉਹ ਚਾਹੇ ਐਕਸਪੋਰਟ ਕਰਨ ਚਾਹੇ ਕੁਛ ਕਰਨ, ਮਤਲਬ ਇੰਨਾ ਇੰਨੇ ਪੈਸਿਆਂ ਦੀ ਫਸਲ ਆਪਾਂ ਜਿਹੜੀ ਆ ਉਹ ਪ੍ਰੋਡਿਊਸ ਕਰਦੇ ਆ ਸਾਲ ਹਰ ਸਾਲ। ਤੇ ਉਸ ਹਿਸਾਬ ਦੇ ਨਾਲ ਜਿਹੜੀ ਆ ਉਹ ਵੇਖੋ, ਆਪਾਂ ਲਾ ਕੇ ਚੱਲੀਏ ਕਿ ਜੇ ਦਸ ਹਜ਼ਾਰ ਜਾਂ ਬਾਰਾਂ ਹਜ਼ਾਰ ਆਪਣਾ ਖਰਚਾ ਲੱਗਦਾ ਤੇ ਆਪਣਾ ਸੱਠ ਤੋਂ ਸੱਤਰ ਹਜ਼ਾਰ ਰੁਪਈਆ ਨਿਕਲਦਾ ਆ ਝੋਨਾ, ਤੇ ਕਣਕ ਦਾ ਲਾ ਲਈਏ ਦਸ ਹਜ਼ਾਰ ਰੁਪਈਆ ਤੇ ਉਹ ਵੀ ਪੰਜਾਹ ਸੌ। ਕਹਿਣ ਤੋਂ ਭਾਵ ਵੀਹ ਪਰਸੈਂਟ ਦੀ ਰੇਸ਼ੋ ਆਉਂਦੀ ਆ ਖਰਚੇ ਦੀ। ਸੋ ਮੁਆਵਜ਼ਾ ਖਰਚੇ ਦਾ ਦੇਣਾ ਹੁੰਦਾ, ਜਿਹੜੀ ਆਫਤ ਆ ਜਾਂਦੀ ਹੈ ਕਿ ਚਲੋ ਜਿਹੜਾ ਕਿਸਾਨ ਆ ਉਹ ਫੇਰ ਉੱਠ ਖਲੋਵੇ, ਖਰਚਾ ਕਰਨ ਜੋਗਾ ਹੋ, ਜਿਹੜੇ ਜੋ ਮਤਲਬ ਜੋ ਜਿਸ ਕ੍ਰਾਈਟੇਰੀਆ ਤੇ ਸਰਕਾਰ ਚੱਲਦੀ ਹੈ। ਸੋ ਵੀਹ ਪਰਸੈਂਟ ਆਪਾਂ ਲਾ ਲਈਏ ਆਲਮੋਸਟ ਇੱਕ ਲੱਖ ਵੀਹ ਹਜ਼ਾਰ ਜਾਂ ਇੱਕ ਲੱਖ ਤੀਹ ਹਜ਼ਾਰ ਰੁਪਈਏ ਦਾ, ਤੇ ਆਲਮੋਸਟ ਚੌਵੀ ਪੱਚੀ ਹਜ਼ਾਰ ਰੁਪਈਆ ਬਣਦਾ। ਤੇ ਇਹ ਉਹ ਸੱਜਣੋ ਉਸ ਹਿਸਾਬ ਨਾਲ ਜੇ ਆਪਾਂ ਸਟੇਟ ਗਵਰਨਮੈਂਟ ਦੀ, ਕਿਉਂਕਿ ਇਹ ਇੱਕ ਦੂਜੇ ਨਾਲ ਅਫਸਰਾਂ ਦੀ ਪਹਿਲਾਂ ਕਲੈਕਟਿਵ ਸਲਾਹ ਹੁੰਦੀ ਹੈ, ਇਹਨਾਂ ਦੀ ਗੱਲ ਕਰ ਲਈਏ, ਇਹਨਾਂ ਵੀਹ ਹਜ਼ਾਰ ਅਨਾਉਂਸ ਕੀਤਾ। ਵੀਹ ਹਜ਼ਾਰ ਰੁਪਈਏ ਦੇ ਨਾਲ ਜੇ ਆਪਾਂ ਪੰਜਾਹ ਹਜ਼ਾਰ ਸੋਲਾਂ ਸੌ ਕਰੋੜ ਦੇ ਫੰਡਸ ਨਾਲ ਪੰਜਾਹ ਹਜ਼ਾਰ ਰੁਪਈਆ ਕਿੱਲੇ ਦੇ ਹਿਸਾਬ ਨਾਲ ਤਿੰਨ ਲੱਖ ਵੀਹ ਹਜ਼ਾਰ ਏਕੜ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਏ ਦੇ ਸਕਦੇ ਹਾਂ। ਸ਼ਾਇਦ ਇਹ ਨੰਬਰਸ ਦੇ ਵਿੱਚ ਨਾ ਮਤਲਬ ਕਈ ਲੋਕਾਂ ਨੂੰ ਸਮਝ ਆਉਣੋਂ ਹਟ ਜਾਂਦੀ ਆ, ਪਰ ਇਹ ਬੜਾ ਜ਼ਰੂਰੀ ਆ ਸਮਝਣਾ। ਤੇ ਵੀਹ ਹਜ਼ਾਰ ਰੁਪਈਏ ਦੇ ਵਿੱਚ ਸਰ ਆਪਾਂ ਆਲਮੋਸਟ ਸੱਤ ਲੱਖ ਏਕੜ, ਸੱਤ ਲੱਖ ਕਿੱਲਾ ਜਿਹੜਾ ਵਾ ਉਹ ਭੁਗਤਾ ਸਕਦੇ ਆ ਵੀਹ ਵੀਹ ਹਜ਼ਾਰ ਦੇ ਨਾਲ। ਪਲੱਸ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਵੀ ਸੈਂਟਰ ਦਾ ਫੰਡ ਪਿਆ ਹੋਇਆ ਸੀ, ਇਸ ਕਰਕੇ ਆਪਾਂ ਨੂੰ ਸੋਲਾਂ ਸੌ ਕਰੋੜ ਤੋਂ ਉਹਨਾਂ ਨੇ ਵੱਧ ਫੰਡ ਨਹੀਂ ਕੀਤੇ। ਇਹਦੇ 'ਚ ਵੀ ਸੌ ਕਰੋੜ ਰੁਪਈਆ ਹਿਮਾਚਲ ਤੋਂ ਵੱਧ ਹੈ ਆਪਣੇ ਕੋਲ। ਕਾਰਨ ਕੀ ਕਿ ਹਿਮਾਚਲ ਦੇ ਕੁਝ ਘਰ ਰੁੜੇ ਨੇ, ਕੁਝ ਲੈਂਡਸ ਰੁੜ ਗਈਆਂ ਸਰਕਾਰ ਦੀਆਂ ਹੀ, ਸੜਕਾਂ ਸੁੜਕਾਂ ਜਿਹੜੀਆਂ ਹੁੰਦੀਆਂ ਉਹ ਸਰਕਾਰ ਦੀ ਲੈਂਡ ਹੁੰਦੀ, ਇਸ ਕਰਕੇ ਉਹਨਾਂ ਨੂੰ ਪੰਦਰਾਂ ਸੌ ਕਰੋੜ ਰੁਪਈਆ ਦਿੱਤਾ। ਪਰ ਆਪਾਂ ਪ੍ਰੋਡਿਊਸ ਕਰਦੇ ਹਾਂ, ਆਪਾਂ ਪ੍ਰੋਡਕਸ਼ਨ 'ਚ ਹਾਂ, ਇਸ ਕਰਕੇ ਪੰਜਾਬ ਨੂੰ ਸੋਲਾਂ ਸੌ ਕਰੋੜ ਰੁਪਈਆ ਮਿਲਿਆ। ਸੋ ਆਪਾਂ, ਮੈਂ ਨਾ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਬਣਾਈ, ਆਪਾਂ ਉਸੇ ਵੇਲੇ ਫਟਾਫਟ ਇਹ ਉਹ ਜੀ ਆ ਜੀ ਆ ਫਲਾਣਾ ਭਜਾਤਾ ਫਲਾਣਾ। ਇਹ ਸੋਲਾਂ ਸੌ ਕਰੋੜ ਰੁਪਈਆ ਮੇਰੇ ਵੀਰੋ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਆਪਾਂ ਆ ਫੁਕਰਿਆਂ ਦੀਆਂ ਵੀਡੀਓ ਵੇਖਣ ਲੱਗ ਗਏ ਜੀ, ਕੋਈ ਸੌ ਕਰੋੜ ਜੀ ਦੋ ਸੌ ਕਰੋੜ ਬਣਾ ਲਿਆ, ਤਾਂ ਆਪਾਂ ਨੂੰ ਇਹ ਛੋਟੇ ਅਮਾਉਂਟ ਲੱਗਣ ਲੱਗ ਪਏ। ਆਪਣੇ ਆਪ ਤੇ ਮੈਨੂੰ ਕੋਈ ਕਰੋੜ ਰੁਪਈਆ ਬਣਾ ਕੇ ਵਿਖਾ ਦੇ ਬੰਦੇ ਦੀ, ਮਤਲਬ ਹੁਣ ਕੀ ਸ਼ਬਦ ਮੈਂ ਵਰਤਾਂ, ਬਾਂ ਬਾਂ ਹੋ ਜਾਂਦੀ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਸਾਡੇ ਮੇਰੇ ਦੋਸਤ ਹੋਟਲੀਅਰ ਨੇ, ਰੀਅਲ ਐਸਟੇਟ 'ਚ ਨੇ, ਜਿੰਨੇ ਟੌਪ ਬਿਜ਼ਨੈਸਿਸ ਨੇ ਉਹਨਾਂ ਦੇ ਵਿੱਚ ਨੇ, ਤੇ ਜਦੋਂ ਕੈਸ਼ ਇਨ ਹੈਂਡ ਉਹ ਸਾਲ ਤੋਂ ਬਾਅਦ ਵੇਖਦੇ ਆ ਨਾ, ਤੇ ਉਹ ਸਾਰੀ ਦਿਨ ਰਾਤ ਦੀ ਮਿਹਨਤ ਕਰਕੇ ਤੇ ਉਹਨਾਂ ਦੇ ਹੱਥ 'ਚ ਜਿਹੜਾ ਵਾ ਉਹ ਫੇਰ ਕਰੋੜ ਜਾਂ ਦੋ ਕਰੋੜ ਰੁਪਈਆ ਕਿਤੇ ਬਚਦਾ ਜਿਹੜਾ ਉਹਨਾਂ ਨੇ ਖਰਚਣਾ ਹੈ। ਸੋ ਮਿੱਤਰੋ ਪਿਆਰਿਓ, ਸੋਲਾਂ ਸੌ ਕਰੋੜ ਕੋਈ ਖਾਲਾ ਜੀ ਦਾ ਵਾੜਾ ਨਹੀਂ, ਛੋਟੀ ਮੋਟੀ ਅਮਾਉਂਟ ਨਹੀਂ ਹੈਗੀ। ਆਪਾਂ ਬਾਰਾਂ ਹਜ਼ਾਰ ਕਰੋੜ ਪਲੱਸ ਸੋਲਾਂ ਸੌ ਕਰੋੜ, ਤੇਰਾਂ ਹਜ਼ਾਰ ਛੇ ਸੌ ਕਰੋੜ ਨੂੰ ਲੈ ਕੇ ਚੱਲੀਏ। ਤੇ ਜੇ ਕੋਈ ਸਿਆਣਾ ਸੀਐਮ ਹੋਵੇ, ਸਿਆਣਾ ਲੀਡਰ ਹੋਵੇ, ਤੇ ਉਹ ਇੰਨੇ ਅਮਾਉਂਟ ਦੇ ਵਿੱਚ ਪੰਜਾਬ ਨੂੰ ਮੁੜ ਵਸੇਬਾ ਹੀ ਨਹੀਂ, ਪੰਜਾਬ ਦੀ ਨੁਹਾਰ ਹੀ ਬਦਲ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਇਹੋ ਜਿਹਾ ਇਨਫਰਾਸਟ੍ਰਕਚਰ ਦੇ ਸਕਦਾ ਉਹਨਾਂ ਥਾਵਾਂ ਤੇ ਜਿਨ੍ਹਾਂ ਥਾਵਾਂ ਤੇ ਨੁਕਸਾਨ ਹੋਇਆ, ਕਿ ਉਹਨਾਂ ਲੋਕਾਂ ਦੀਆਂ ਜ਼ਮੀਨਾਂ ਦੇ ਰੇਟ ਵੀ ਵੱਧ ਜਾਣਗੇ, ਉਹਨਾਂ ਲੋਕਾਂ ਨੂੰ ਸਹੂਲਤਾਂ ਵੀ ਵੱਧ ਜਾਣਗੀਆਂ, ਉਹਨਾਂ ਲੋਕਾਂ ਕੋਲ ਇਹਨਾਂ ਸਿਚੁਏਸ਼ਨ ਨੂੰ ਐਸਕੇਪ ਕਰਨ ਦੀਆਂ ਆਪਸ਼ਨਸ ਵੀ ਵੱਧ ਜਾਣਗੀਆਂ। ਇਹ ਲੰਮੀ ਹੋ ਗਈ ਵੀਡੀਓ, ਪਰ ਇਹਦੇ 'ਚ ਬਹੁਤ ਕੁਝ ਹੈ। ਹੁਣ ਦੂਜੀ ਗੱਲ ਇਹ ਹੈ, ਸਰਕਾਰ ਤੇ ਆ ਜਾਈਏ। ਵੇਖੋ, ਛੇ ਸੱਤ ਮਿੰਟ ਹੋ ਗਏ ਆਪਾਂ ਨੂੰ ਗੱਲ ਕਰਦਿਆਂ ਨੂੰ, ਪਰ ਸਰਕਾਰ ਦੀ ਗੱਲ ਕਰਨੀ ਬਹੁਤ ਜ਼ਰੂਰੀ ਹੈ। ਅਜੇ ਦੋ ਜਾਂ ਤਿੰਨ ਦਿਨ ਨਹੀਂ ਸੀ ਹੋਏ ਹੜ੍ਹ ਆਇਆਂ ਨੂੰ, ਜਦੋਂ ਮੁੱਖ ਮੰਤਰੀ relief fund, C M relief fund ਦੇ ਵਿੱਚ ਪੈਸੇ ਮੰਗਣ ਲੱਗ ਗਏ ਕਿ ਸਾਨੂੰ ਪੈਸੇ ਜਿਹੜੇ ਦਿਓ। ਐਮ ਐਲ ਏਆਂ ਦੀਆਂ ਮਹੀਨੇ ਮਹੀਨੇ ਦੀਆਂ ਤਨਖਾਹਾਂ, ਮੁਲਾਜ਼ਮਾਂ ਤੋਂ ਤਨਖਾਹਾਂ ਮੰਗ ਲੀਆਂ, ਹੋਰ ਚੀਜ਼ਾਂ। ਵੇਖੋ, ਸਰਕਾਰ ਕੋਲ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ ਹੋਵੇ ਡਿਜ਼ਾਸਟਰ ਮੈਨੇਜਮੈਂਟ ਦਾ, ਤੇ ਫਿਰ ਵੀ ਉਹ ਇਹੋ ਜਿਹੀਆਂ ਹਰਕਤਾਂ ਕਰ। ਬਾਨਵੇਂ ਤਰਾਨਵੇਂ ਐਮ ਐਲ ਏ ਇਹਨਾਂ ਦੇ ਆ, ਇੱਕ ਸੌ ਸਤਾਰਾਂ ਟੋਟਲ ਐਮ ਐਲ ਏ ਨੇ, ਤੇ ਇੱਕ ਸੌ ਸਤਾਰਾਂ ਕਰੋੜ ਰੁਪਈਆ, ਸੌਰੀ, ਇੱਕ ਕਰੋੜ ਤੇ ਸਤਾਰਾਂ ਲੱਖ ਰੁਪਈਆ ਹੋ ਗਿਆ, ਆਲਮੋਸਟ ਡੇਢ ਕੁ ਲੱਖ ਰੁਪਈਆ ਤਨਖਾਹ ਵਾ। ਤੇ ਚਲੋ ਹੋਰ ਲਾ ਲਓ ਤੁਸੀਂ ਵੀ ਡੇਢ ਕਰੋੜ ਰੁਪਈਏ ਦੇ ਨੇੜੇ ਤੇੜੇ ਜਾਂ ਦੋ ਕਰੋੜ ਤੋਂ ਥੋੜਾ ਥੱਲੇ ਅਮਾਉਂਟ ਇਕੱਠਾ ਹੋ ਜਾਂਦਾ ਇੱਕ ਇੱਕ ਮਹੀਨੇ ਦਾ। ਤੇ ਕੀ ਇੱਕ ਜਾਂ ਡੇਢ ਕਰੋੜ ਰੁਪਈਏ ਇਹਨਾਂ ਦੇ ਇੱਕ ਪਿੰਡ ਦਾ ਢਿੱਡ ਨਹੀਂ ਭਰਦਾ? ਸੋ ਮੈਂ ਇਹ ਬੜੀ ਨਿਕੰਮੀ ਸਰਕਾਰ, ਬੜੀ ਨਾਕਾਮਯਾਬ ਤੇ ਬੜੀ ਨਾਕਾਬਲ ਸਰਕਾਰ ਜਿਹੜੀ ਅਸੀਂ ਬਣਾ ਬੈਠੇ ਆ। ਇਹਨਾਂ ਪੰਜਾਬ ਦੇ ਜੇ ਕੋਈ ਆ ਗਿਆ ਉਹ ਵੀ ਨਹੀਂ ਇਹਨਾਂ ਚੱਜ ਨਾਲ ਲਾਉਣਾ, ਤੇ ਜਿਹੜਾ ਨਹੀਂ ਆਇਆ ਜਾਂ ਇਹਨਾਂ ਦੇ ਕੋਲ ਆ ਉਹ ਇਹਨਾਂ ਵੈਸੇ ਖਪਾ ਖਪੂ ਦਿੱਤਾ ਹੈ। ਮੈਂ ਇੱਕ ਮੰਤਰੀ ਨੇ ਇਹਨਾਂ ਦੇ ਮੁੰਡੀਆਂ ਸਾਹਿਬ, ਉਹਨਾਂ ਦਾ ਅੱਜ ਸਵੇਰੇ ਬਿਆਨ ਸੁਣਿਆ ਆ ਕਿ ਉਹ ਬਾਰਾਂ ਹਜ਼ਾਰ ਕਰੋੜ ਰੁਪਈਆ ਪਿਆ ਥੋੜਾ, ਉਹ ਤਾਂ ਸਾਡਾ ਖਰਚ ਹੋ ਗਿਆ। ਮੈਨੂੰ ਇਹ ਦੱਸੋ, ਦੋ ਹਜ਼ਾਰ ਤੇਈ ਦੇ ਵਿੱਚ ਕਿਹਨੂੰ ਮੁਆਵਜ਼ਾ ਮਿਲਿਆ ਜਿਹੜਾ ਮੁਰਗੀ ਆਂਡੇ ਜੇ ਉਹ ਬੋਲਦੇ ਸੀਗੇ, ਜਾਂ ਕੋਈ ਹੋਰ ਡਿਜ਼ਾਸਟਰ ਆਇਆ ਹੋਵੇ ਪੰਜਾਬ 'ਚ ਜਿਹਦੇ ਲਈ ਉਹ ਖਰਚ ਕਰ ਦਿੱਤਾ, ਉਹ ਖਰਚ ਕਿੱਥੇ ਕਰ ਦਿੱਤਾ? ਉਹ ਸਵਾਲ ਕੌਣ ਕਰੂਗਾ? ਇਹ ਲੰਮੀ ਜ਼ਰੂਰ ਹੈ, ਪਰ ਇਹ ਤੁਹਾਨੂੰ ਵੀਹ ਮਿੰਟ ਕੱਢ ਕੇ ਸੁਣਨੀ ਪੈਣੀ ਆ ਗੱਲ ਸਾਰੀ, ਵੀ ਉਹ ਅਮਾਉਂਟ, ਉਹ ਪੈਸੇ ਜਿਹੜੇ ਉਹ ਗਏ ਕਿੱਥੇ? ਬਾਰਾਂ ਹਜ਼ਾਰ ਕਰੋੜ ਰੁਪਈਆ ਮੂੰਹ ਨਾਲ ਆਖ ਦਈਦਾ। ਬਾਰਾਂ ਹਜ਼ਾਰ ਰੁਪਈਆ ਜਿਹਨੇ ਕੱਢਣਾ ਹੋਵੇ ਨਾ ਸਾਈਡ ਤੇ ਕਿਸੇ ਡਿਜ਼ਾਸਟਰ ਲਈ ਜਾਂ ਕਿਸੇ ਦੀ ਸੇਵਾ ਕਰਨ ਲਈ, ਤੇ ਉਹ ਵੀਹ ਵਾਰੀ ਸੋਚਦਾ। ਬਾਰਾਂ ਹਜ਼ਾਰ ਕਰੋੜ ਰੁਪਈਆ।
ਸੋ ਇਹ ਇਹਨਾਂ ਦਾ ਹੀ ਕਾਰਗੁਜ਼ਾਰੀ ਆ ਜੀ ਸਾਡੀਆਂ ਇੱਥੋਂ ਦੀ, ਜਿਹੜੀ ਆਪਾਂ ਬੇਵਕੂਫੀ ਕੀਤੀ ਪੰਜਾਬ ਦੇ ਲੋਕਾਂ ਦੀ ਇਹ ਸਰਕਾਰ ਬਣਾ ਕੇ। ਬੜਾ ਦੁੱਖ ਹੁੰਦਾ ਕਿ ਇਹ ਲੋਕਾਂ ਦੀ ਸਹਾਇਤਾ ਲਈ ਇਹ ਸਾਰੀਆਂ ਚੀਜ਼ਾਂ, ਇਹ ਸਾਰਾ ਕੁਝ ਆਉਣਾ ਸੀਗਾ ਤੇ ਪਰ ਉਹ ਲੋਕਾਂ ਤੱਕ ਪਹੁੰਚਿਆ ਹੀ। ਆਪਾਂ ਆਪ ਹੀ ਸਾਰਾ ਕੁਝ ਲੁਟਾ ਦਿੱਤਾ ਆ। ਉਹ ਪੰਜਾਬ 'ਚ ਕਿਤੇ ਵੀ ਨਹੀਂ ਲੱਗਿਆ, ਉਹ ਸਾਰਾ ਦਿੱਲੀ 'ਚ ਹੀ ਗਿਆ। ਸੋ ਭਰਾਵੋ, ਬੜੀਆਂ ਚੀਜ਼ਾਂ ਨੇ, ਇੱਕ ਇੱਕ ਕਰਕੇ ਇਹਨਾਂ ਦੇ ਚੰਗੀ ਤਰ੍ਹਾਂ ਕਾਜ ਉਧੇੜਾਂਗੇ। ਪਰ ਹੁਣ ਜਿਹੜਾ ਆਹ ਕੁਛ ਮਤਲਬ ਲੋਕਾਂ ਨੂੰ ਬਚਾਈਏ, ਲੋਕਾਂ ਦੀ ਮਦਦ ਕਰੀਏ, ਇਸ ਤਰੀਕੇ ਨਾਲ, ਇਸ ਵਿਜ਼ਨ ਦੇ ਨਾਲ ਅਗਲੀ ਵਾਰ ਦੋ ਹਜ਼ਾਰ ਸਤਾਈ ਚ ਵੋਟਾਂ ਪਾਇਓ ਕਿ ਜਿਹੜੇ ਬੰਦੇ ਦਾ ਅੱਧਾ ਕੰਮ ਮੁਕੰਮਲ ਹੋਇਆ ਆ ਤੇ ਉਹਦੇ ਕੋਲ ਵਿਜ਼ਨ ਹੈਗੀ ਅੱਗੇ ਕਰਨਾ ਕੀ। ਇਹ ਨਹੀਂ ਕਿ ਸੀਐਮ ਦੀ ਕੁਰਸੀ ਲਈ ਲੜਦੇ ਰਹਿਣ। ਤੇ ਉਹ ਵੇਖੋ, ਮੈਂ ਸਪਸ਼ਟ ਤੌਰ ਤੇ ਸਿੱਧੀਆਂ ਹੀ ਸਾਈਨਸ ਦਊਂਗਾ, ਕਾਂਗਰਸ ਦੀ ਗਵਰਨਮੈਂਟ ਆਊਗੀ, ਉਹਨਾਂ ਦੀ ਦੋ ਸਾਲ ਤਿੰਨ ਸਾਲ ਲੜਾਈ ਨਹੀਂ ਮੁੱਕਣੀ। ਕਿੰਨੇ ਹੈਡਸ ਨੇ, ਹਰ ਇੱਕ ਹੈੱਡ ਨੇ ਆਪੋ ਆਪਣੀ ਚਲਾਉਣ ਦੀ ਕੋਸ਼ਿਸ਼ ਕਰਨੀ ਹੈ। ਬੀਜੇਪੀ ਦੇ ਕੋਲ ਕੋਈ ਚਿਹਰਾ ਨਹੀਂ, ਪੂਰਨ ਤੌਰ ਤੇ ਉਹਨਾਂ ਦੀ ਗਵਰਨਮੈਂਟ ਆ ਨਹੀਂ ਸਕਦੀ, ਪਿੰਡਾਂ ਵਾਲਿਆਂ ਨੇ ਕਨਵਿੰਸ ਨਹੀਂ ਹੋਣਾ, ਭਾਵੇਂ ਉਹ ਸਾਡੇ ਲਈ ਕਰਕੇ ਗਏ ਨੇ ਪਰ ਨਹੀਂ ਹੋਣਾ। ਦੂਜੀ ਤੀਜੀ ਗੱਲ ਆ ਗਈ ਵੀ ਇਹਨਾਂ ਨੇ ਤੇ ਸਾਡਾ ਭੱਠਾ ਹੀ ਬਿਠਾਤਾ, ਸਾਡਾ ਜਲੂਸ ਕੱਢ ਕੇ ਰੱਖਤਾ ਪੰਜਾਬ ਦਾ ਆਪ ਵਾਲਿਆਂ। ਅਕਾਲੀ ਦਲ ਦਾ ਇੱਕੋ ਇੱਕ ਲੀਡਰ ਹੈ, ਇੱਕੋ ਇੱਕ ਹੈੱਡ ਹੈ, ਉਹਦੇ ਕੋਲ ਵਿਜ਼ਨ ਵੀ ਆ। ਹਾਂਜੀ, ਤੇ ਉਹ ਵਿਜ਼ਨ ਦੇ ਨਾਲ ਜੇ ਅਸੀਂ ਉਹਨੂੰ ਅੱਗੇ ਲਿਆਉਨੇ ਆ, ਉਹ ਆਪਣਾ ਪੰਜਾਹ ਪਰਸੈਂਟ ਕੰਮ ਪਿੱਛੇ ਕਰ ਚੁੱਕਾ, ਜਿਹੜਾ ਲੋਕਾਂ ਨੇ ਵੇਖਿਆ ਹੋਇਆ, ਅਜੇ ਤੱਕ ਵੇਖ ਰਹੇ ਆ। ਉਸੇ ਹੀ ਕੰਮ ਕੀਤੇ ਤੇ ਆ ਦੋ ਸਰਕਾਰਾਂ ਲੰਘ ਗਈਆਂ, ਇਹਨਾਂ ਨੂੰ ਇੱਟ ਲਾਉਣ ਦੀ ਲੋੜ ਨਹੀਂ ਪਈ। ਸੋ ਮੇਰੇ ਵੀਰੋ, ਸਿਆਣਪ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਸਰਕਾਰ ਲਿਆਈਏ ਤੇ ਪੰਜਾਬ ਦਾ ਸੁਧਾਰ ਉਸੇ ਦਿਨ ਤੋਂ ਹੀ ਸ਼ੁਰੂ ਹੋ ਜਾਊਗਾ, ਕਿਉਂਕਿ ਜੇ ਤੇ ਇਹ ਫੰਡਸ ਇਹਨਾਂ ਕੋਲੋਂ ਬਚ ਗਏ, ਅਫਸਰਾਂ ਨੇ ਬਚਾ ਕੇ ਕਿਸੇ ਤਰੀਕੇ ਨਾਲ ਰੱਖ ਲਏ ਜਾਂ ਸੈਂਟਰ ਨੇ ਇਹਨਾਂ ਕੋਲੋਂ ਬਚਾ ਕੇ ਰੱਖ ਲਏ, ਤੇ ਫਿਰ ਉਹਨੇ ਪੰਜਾਬ ਨੂੰ ਚੁੱਕ ਲੈਣਾ ਉਸੇ ਦਿਨ ਤੋਂ। ਤੇ ਜੇ ਇਹਨਾਂ ਨੇ ਇਹ ਵੀ ਦਿੱਲੀ ਵਾਲਿਆਂ ਦੇ ਮਤਲਬ ਮੂੰਹਾਂ 'ਚ ਪਾਤੇ ਤੇ ਫਿਰ ਫਿਰ ਆਪਣੇ ਕੋਲ ਕੋਈ ਹੱਲ ਨਹੀਂ। ਸੋ ਇੰਨੀਆਂ ਬੇਨਤੀਆਂ ਕਰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।